ਜੋ ਲੋਕਾਂ ਨੇ ਪੰਜਾਬ ਦੇ ਵਿੱਚ ਜਨਮ ਲਿਆ ਹੀ ਨਹੀਂ ਹੈਗਾ, ਤਾਂ ਉਹਨਾਂ ਨੂੰ ਪੰਜਾਬ ਦਾ ਅਸਲ ਦਰਦ ਕੀ ਪਤਾ ਹੋਊਗਾ।
ਹੂੰ
ਜੇ ਆਪਾਂ ਗੱਲ ਕਰੀਏ ਕਿ ਕੰਗਣਾ ਰਨੋਤ ਨੇ ਇਹ ਫਿਲਮ ਕੱਢੀ ਕਰੀ ਆ, ਠੀਕ ਹੈ, ਉਹਨਾਂ ਨੇ ਸਿਰਫ ਤੋਂ ਸਿਰਫ ਇੱਕ ਬੀਜੇਪੀ ਨੂੰ ਹਾਈਲਾਈਟ ਕਰਨ ਦੇ ਲਈ, ਬੀਜੇਪੀ ਨੂੰ।
ਹੂੰ
ਸੋ ਮੈਨੂੰ ਇਹ ਲੱਗਦਾ ਕਿ ਲੋਕਾਂ ਦਾ ਜਿਹੜਾ ਮਾਈਂਡ ਹੈ ਉਹ ਚਾਰੇ ਪਾਸੇ ਨੂੰ ਉਲਝਾਉਣ ਦੇ ਲਈ ਜਿਹੜਾ ਇਹ ਫਿਲਮ ਦੀ ਡੇਟ ਹੈ ਉਹ ਉਹਨਾਂ ਦਿਨਾਂ ਦੇ ਵਿੱਚ ਰਚੀ ਗਈ ਹੈ ਜਿਨ੍ਹਾਂ ਦਿਨਾਂ ਦੇ ਵਿੱਚ ਅੰਦੋਲਨ ਪੂਰੇ ਪੀਕ ਤੇ ਹੈ। ਫਿਰ ਇੱਕ ਕਲਾ ਤੇ ਕਲਾ ਖੇਤਰ ਦੇ ਵਿੱਚ diljit dosanjh ਵੀ ਹੈ, ਜੋ ਕਿ ਫਿਲਮ ਪੰਜਾਬ ਚੁਰਾ ਪਚਾਨਵੇਂ ਲੈ ਕੇ ਉਹ ਆਪਣਾ ਥੀਏਟਰਾਂ ਦੇ ਵਿੱਚ ਉਹਨਾਂ ਨੇ ਮੰਗ ਰੱਖੀ ਹੈ।
ਹੂੰ
ਜੋ jaswant singh khalra ਜੀ ਨਾਲ ਬੀਤਿਆ ਉਸ ਚੀਜ਼ ਨੂੰ ਲੈ ਕੇ ਉਹ ਆਪਣੀ ਫਿਲਮ ਲੈ ਕੇ ਆਉਂਦਾ, ਫਿਰ ਉਹਨਾਂ ਦੀ ਕਲਾ ਨੂੰ ਕਿਉਂ ਰੋਕਿਆ ਜਾਂਦਾ ਹੈ? ਜਦੋਂ ਦੋਏ ਫਿਲਮਾਂ ਦਾ ਮੈਂ ਕਹੂੰਗਾ ਵਿਵਾਦਿਕ ਰੌਲਾ ਚੱਲ ਰਿਹਾ ਸੀਗਾ, ਤਾਂ ਇੱਕ ਫਿਲਮ ਨੂੰ ਤੁਸੀਂ ਮਨਜ਼ੂਰੀ ਦੇ ਦੇਣਾ ਤੇ ਦੂਜੀ ਫਿਲਮ ਨੂੰ ਨਾ ਦੇਣਾ, ਕਿ diljit dosanjh ਕਲਾਕਾਰ ਨਹੀਂ ਹੈਗਾ?
ਹੂੰ
ਤੇ ਅੱਜ ਦੀ ਡੇਟ ਤੇ ਉਹ ਹਿੰਦੂ ਵੀ ਸਿੱਖ ਦੀ ਜਿਹੜੀ ਮੈਂ ਕਹੂੰਗਾ ਇਹ ਪਾਲਿਸੀ ਸਰਕਾਰ ਖੇਡ ਰਹੀ ਹੈ, ਠੀਕ ਹੈ। ਜੇ ਐਮਰਜੈਂਸੀ 'ਚ ਕੋਈ ਉਹ ਆਪ ਦਾ ਦਰਦ ਦਿਖਾਉਣਾ ਚਾਹੁੰਦੇ ਨੇ ਤਾਂ ਦਿਖਾਉਣ, ਪਰ ਦੂਜੇ ਪਾਸੇ ਸਾਡੇ ਦਰਦ ਨੂੰ ਕਿਉਂ ਲੁਕੋਇਆ ਜਾ ਰਿਹਾ? ਗੱਲ ਹੁਣ ਇਕੱਲੇ ਡੱਲੇਵਾਲ ਸਾਹਿਬ ਦੀ ਨਹੀਂ ਰਹੀ, ਗੱਲ ਹੁਣ ਇੱਕ ਸੌ ਬਾਰਾਂ ਕਿਸਾਨ ਉਹ ਵੀ ਨੇ ਜਿਹੜੇ ਨਾਲ ਮਰਨ ਵਰਤ ਤੇ ਬੈਠੇ ਨੇ।
ਹੂੰ
ਸੋ ਜਿਹੜੀ ਗੱਲ ਐਸਜੀਪੀਸੀ ਦੀ ਆਈ ਹੈ, ਜਦੋਂ ਉਹਨਾਂ ਨੇ ਇਸ ਫਿਲਮ ਦੇ ਲਈ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਰਿਲੀਜ਼ ਨਾ ਹੋਵੇ, ਤਾਂ ਦੂਜੇ ਪਾਸੇ ਉਹਨਾਂ ਨੂੰ ਇਹ ਵੀ ਮੰਗ ਕਰਨੀ ਚਾਹੀਦੀ ਹੈ ਕਿ ਜਿਹੜਾ ਸਿੱਖਾਂ ਦਾ ਦਰਦ, ਸਿੱਖਾਂ ਦੀ ਕਹਾਣੀ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ anakh punjab tv ਤੇ ਮੈਂ ਤੁਹਾਡੇ ਨਾਲ ਪ੍ਰਦੀਪ ਅਡੋਲ। ਬੀਤੇ ਦਿਨੀ ਕੰਗਣਾ ਰਨੋਤ ਦੀ ਫਿਲਮ ਦੇਸ਼ ਭਰ ਦੇ ਵਿੱਚ ਰਿਲੀਜ਼ ਹੋਈ, ਪਰ ਪੰਜਾਬ ਦੇ ਵਿੱਚ ਇਹ ਫਿਲਮ ਨਹੀਂ ਲੱਗੀ ਕਿਉਂਕਿ ਸਿੱਖਾਂ ਦੇ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਗਿਆ। ਐਸਜੀਪੀਸੀ ਦੇ ਵੱਲੋਂ ਵੀ ਸੀਐਮ ਮਾਨ ਨੂੰ ਪੱਤਰ ਲਿਖਿਆ ਗਿਆ ਕਿ ਇਸ ਫਿਲਮ ਨੂੰ ਪੰਜਾਬ ਦੇ ਵਿੱਚ ਨਾ ਲੱਗਣ ਦਿੱਤਾ ਜਾਵੇ। ਦੂਸਰੇ ਪਾਸੇ ਦੇਖਿਆ ਜਾਵੇ ਸਿੱਖ ਵੀ ਜਿਹੜੇ ਸਿਨੇਮਾ ਹਾਲ ਦੇ ਬਾਹਰ ਪਹੁੰਚੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਫਿਲਮ ਨੂੰ ਅਸੀਂ ਰਿਲੀਜ਼ ਇੱਥੇ ਨਹੀਂ ਹੋਣ ਦੇਵਾਂਗੇ। ਇਸ ਮੁੱਦੇ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮਨਪ੍ਰੀਤ ਸਿੰਘ ਮੌਜੂਦ ਨੇ ਤੇ ਗੱਲਬਾਤ ਕਰਦੇ ਹਾਂ। ਹਾਲਾਂਕਿ ਉਹ ਕਿਸਾਨ ਆਗੂ ਵੀ ਨੇ ਤੇ ਨਾਲ ਹੀ ਭੰਗੜਾ ਕੋਚ ਵੀ ਨੇ, ਜਿਨ੍ਹਾਂ ਦੇ ਵੱਲੋਂ ਕਿਸਾਨੀ ਅੰਦੋਲਨ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾਂਦੀ ਹੈ। ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਅਕਸਰ ਸਾਡੀ ਆਵਾਜ਼ ਨੂੰ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਂਦੇ ਆ। ਸੋ ਅਸੀਂ ਤੁਹਾਡੇ ਚੈਨਲ ਦਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਵੇਂ ਹੁਣ ਕੰਗਣਾ ਦੀ ਫਿਲਮ ਰਿਲੀਜ਼ ਹੋਈ ਆ, ਸਿੱਖਾਂ ਦੇ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਗਿਆ ਕਿ ਅਸੀਂ ਇਸ ਫਿਲਮ ਨੂੰ ਨਹੀਂ ਲੱਗਣ ਦਿੱਤਾ ਜਾਣਾ ਆ, ਪਰ ਦੂਸਰੇ ਪਾਸੇ ਜੋ ਲੋਕ ਇਸ ਫਿਲਮ ਨੂੰ ਦੇਖ ਕੇ ਆਏ ਨੇ ਤੇ ਉਹਨਾਂ ਦਾ ਇਹ ਕਹਿਣਾ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਨੂੰ ਲੈ ਕੇ ਕੋਈ ਵੀ ਗੱਲ ਨਹੀਂ ਸੀਗੀ, ਕੱਟ ਲਗਾਏ ਗਏ ਨੇ ਫਿਲਮ ਦੇ ਵਿੱਚ। ਜ਼ਿਆਦਾਤਰ ਇਸ ਦੇ ਵਿੱਚ ਰਾਜਨੀਤੀ ਦੀ ਗੱਲ ਕੀਤੀ ਗਈ ਆ ਕਿ ਜਿਵੇਂ ਬੀਜੇਪੀ ਦੀ ਹੋ ਗਈ, ਕਾਂਗਰਸ ਦੀ ਗੱਲ ਕੀਤੀ ਗਈ ਆ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਲੋਕ ਜੋ ਫਿਲਮ ਦੇਖ ਕੇ ਆਏ ਨੇ, ਕਿ ਉਹ ਇਸ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਨੇ ਕਿ ਇਸ ਨੂੰ ਪੰਜਾਬ ਦੇ ਵਿੱਚ ਵੀ ਲੱਗਣ ਦਿੱਤਾ ਜਾਵੇ?
ਸਭ ਤੋਂ ਪਹਿਲਾਂ ਪ੍ਰਦੀਪ ਜੀ, ਜਿਹੜੀ ਗੱਲ ਹੈ, ਆਪਾਂ ਜਿਵੇਂ ਦੇਖਿਆ ਕਿ ਜਿਹੜਾ ਕੰਗਣਾ ਦਾ ਰਵੱਈਆ, ਮੈਂ ਇਹ ਗੱਲ ਕਹੂੰਗਾ ਕਿ ਬੀਜੇਪੀ ਦਾ ਵੀ ਰਵੱਈਆ ਚਾਹੇ ਲਾ ਲਓ, ਚਾਹੇ ਕੰਗਣਾ ਰਨੌਤ ਦਾ ਵੀ ਲਾ ਲਓ, ਜਦੋਂ ਤੋਂ ਕਿਸਾਨੀ ਅੰਦੋਲਨ ਚੱਲਿਆ ਉਹਨਾਂ ਦਾ ਜਿਹੜਾ ਰਵੱਈਆ ਸੀਗਾ ਹਮੇਸ਼ਾ ਪੰਜਾਬ ਦੇ ਉਲਟ ਸੀਗਾ। ਸੋ ਜਿਹੜੀ ਮਤਲਬ ਕਿ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਫਿਲਮ ਨਾ ਰਿਲੀਜ਼ ਹੋਣ ਦਾ ਕਾਰਨ ਇਹੀ ਸੀਗਾ ਕਿ ਪੰਜਾਬ ਦਾ ਜਿਹੜਾ ਚੁਰਾਸੀ ਦਾ ਦੌਰ ਹੈ, ਹਾਲਾਂਕਿ ਅਸੀਂ ਉਸ ਟਾਈਮ 'ਚ ਨਹੀਂ ਜੰਮੇ, ਪਰ ਜਿਹੜੇ ਲੋਕਾਂ ਨੇ ਉਹ ਦੌਰ ਦੇਖਿਆ ਤਾਂ ਉਹ ਇੱਕ ਮਤਲਬ ਕਿ ਕਾਲਾ ਦਿਨ ਉਹਨੂੰ ਮੰਨਿਆ ਜਾਂਦਾ ਹੈ। ਜੋ ਲੋਕ ਸਾਡੇ ਪੰਜਾਬ ਦੇ ਨਾਲ ਰਿਲੇਟਡ ਹੈ ਹੀ ਨਹੀਂ, ਜੋ ਲੋਕਾਂ ਨੇ ਪੰਜਾਬ ਦੇ ਵਿੱਚ ਜਨਮ ਲਿਆ ਹੀ ਨਹੀਂ ਹੈਗਾ, ਤਾਂ ਉਹਨਾਂ ਨੂੰ ਪੰਜਾਬ ਦਾ ਅਸਲ ਦਰਦ ਕੀ ਪਤਾ ਹੋਊਗਾ, ਇਹ ਗੱਲ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ।
ਹੂੰ
ਸੋ ਜੇ ਆਪਾਂ ਗੱਲ ਕਰੀਏ ਕਿ ਕੰਗਣਾ ਰਨੌਤ ਨੇ ਇਹ ਫਿਲਮ ਕੱਢੀ ਕਰੀ ਆ, ਠੀਕ ਹੈ, ਉਹਨਾਂ ਨੇ ਸਿਰਫ ਤੋਂ ਸਿਰਫ ਇੱਕ ਬੀਜੇਪੀ ਨੂੰ ਹਾਈਲਾਈਟ ਕਰਨ ਦੇ ਲਈ, ਬੀਜੇਪੀ ਨੂੰ ਆਪਣਾ ਪੰਜਾਬ ਦੇਸ਼ ਦੇ ਵਿੱਚ, ਜਾਂ ਆਪਾਂ ਗੱਲ ਕਹੀਏ ਕਿ ਪੰਜਾਬ ਦੇ ਵਿੱਚ ਪੈਰ ਪਾਉਣ ਦੇ ਲਈ, ਮੈਂ ਕਹੂੰਗਾ ਇੱਕ ਉਹਨਾਂ ਨੇ ਫਿਲਮ ਦੇ ਜ਼ਰੀਏ ਆਪਣਾ ਪ੍ਰੋਪੋਗੰਡਾ ਰਚਿਆ ਆ।
ਹੂੰ ਹੂੰ
ਸੋ ਇਸ ਕਰਕੇ ਸਾਨੂੰ ਲੱਗਦਾ ਸੀਗਾ ਕਿ ਜਿਵੇਂ ਆਪਾਂ ਫਿਲਮ ਦਾ ਟ੍ਰੇਲਰ ਦੇਖਿਆ ਗਿਆ ਸੀਗਾ, ਟ੍ਰੇਲਰ ਦੇ ਵਿੱਚ ਸਾਫ਼-ਸਾਫ਼ ਗੱਲ ਦਿਖਾਈ ਗਈ ਸੀਗੀ ਕਿ ਉਹਦੇ 'ਚ ਇੱਕ ਸਿੱਖਾਂ ਵੱਲੋਂ ਖਾਲਿਸਤਾਨ ਦੀ ਮੰਗ ਕੀਤੀ ਜਾ ਰਹੀ ਹੈ।
ਹੂੰ
ਸੋ ਮੈਨੂੰ ਇਹ ਲੱਗਦਾ ਸੀਗਾ ਵੀ ਜਿਵੇਂ ਹੁਣ ਜਦੋਂ ਕਿਸਾਨੀ ਅੰਦੋਲਨ ਚੱਲਿਆ ਤਾਂ ਕਿਸਾਨੀ ਅੰਦੋਲਨ ਤੋਂ ਬਾਅਦ ਜਿਹੜਾ ਸਿੱਖਾਂ ਦਾ ਪਿਆਰ ਮੁਹੱਬਤ ਹੈ ਪੂਰੇ ਭਾਰਤ ਦੇ ਵਿੱਚ ਜਿਹੜਾ ਕਿ ਉਹ ਫੈਲ ਚੁੱਕਿਆ ਸੀਗਾ। ਸੋ ਲੋਕਾਂ ਦੇ ਵਿੱਚ ਨਫ਼ਰਤ ਫੈਲਾਉਣ ਦੇ ਲਈ ਇਹ ਪ੍ਰੋਪੋਗੰਡਾ ਜਿਹੜਾ ਇਹ ਹੈ ਕੰਗਣਾ ਰਨੌਤ ਵੱਲੋਂ ਰਚਿਆ ਗਿਆ ਸੀਗਾ।
ਹੂੰ
ਸੋ ਇਸ ਦੇ ਲਈ ਪੰਜਾਬ ਦੇ ਵਿੱਚ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਕਿਉਂਕਿ ਪੰਜਾਬ ਦਾ ਜਿਹੜਾ ਚੁਰਾਸੀ ਦਾ ਦਰਦ ਹੈ ਉਹ ਪੰਜਾਬ ਦੇ ਲੋਕ ਹੀ ਚੰਗੀ ਤਰ੍ਹਾਂ ਜਾਣਦੇ ਨੇ। ਰਹੀ ਗੱਲ ਉਹਨਾਂ ਲੋਕਾਂ ਦੀ ਵੀ ਜਿਹੜੇ ਫਿਲਮ ਦੇਖ ਕੇ ਆਏ ਨੇ, ਹੋ ਸਕਦਾ ਉਹ ਕੰਗਣਾ ਰਨੌਤ ਫੈਨ ਹੋਣ, ਹੋ ਸਕਦਾ ਬੀਜੇਪੀ ਦੇ ਮੈਂ ਕਹੂੰਗਾ ਵੀ I T cell ਦੇ ਲੋਕ ਹੋਣ ਵੀ ਜਿਹੜੇ ਉਸ ਚੀਜ਼ ਨੂੰ ਇਸ ਤਰੀਕੇ ਦੇ ਨਾਲ ਹਾਈਲਾਈਟ ਕਰਨਗੇ ਤਾਂ ਕਿ ਫਿਲਮ ਜਿਹੜੀ ਉਹ ਪੰਜਾਬ 'ਚ ਲੱਗਣ ਦਿੱਤੀ ਜਾਵੇ, ਪੰਜਾਬ 'ਚ ਮਨਜ਼ੂਰੀ ਦਿੱਤੀ ਜਾਵੇ।
ਹੂੰ
ਸੋ ਮੈਨੂੰ ਲੱਗਦਾ ਨਹੀਂ ਹੈਗਾ, ਕਿਉਂਕਿ ਜਿਹੜਾ ਟ੍ਰੇਲਰ ਦੇਖਿਆ ਗਿਆ ਆ ਉਹ ਟ੍ਰੇਲਰ ਦੇ ਹਿਸਾਬ ਨਾਲ ਆਪਾਂ ਦੇਖਿਆ ਕਿ ਸਿੱਖਾਂ ਨੂੰ ਜਿਹੜੇ ਇੱਕ ਨੀਵਾਂ ਤੇ ਸਿੱਖਾਂ ਦੀ ਛਵੀ ਨੂੰ ਇੱਕ ਗਲਤ ਪਾਸੇ ਲਿਜਾਉਣ ਦੀ ਜਿਹੜੀ ਇਸ ਫਿਲਮ ਦੇ ਵਿੱਚ ਚਾਲ ਰਚੀ ਗਈ ਸੀਗੀ, ਉਹਦੇ ਲਈ ਸਿੱਖਾਂ ਦੇ ਵੱਲੋਂ ਇਸ ਫਿਲਮ ਦਾ ਜਿਹੜਾ ਵਿਰੋਧ ਕੀਤਾ ਗਿਆ। ਮੈਂ ਇਹ ਗੱਲ ਕਹੂੰਗਾ ਕਿ ਜਿਹੜਾ ਕੰਗਣਾ ਰਨੌਤ ਦਾ ਰਵੱਈਆ ਇਕੱਲੇ ਸਿੱਖਾਂ ਨੂੰ ਲੈ ਕੇ ਨਹੀਂ, ਪੂਰੇ ਪੰਜਾਬ ਨੂੰ ਲੈ ਕੇ, ਉਹ ਪੰਜਾਬ ਦਾ ਕੋਈ ਵੀ ਵਰਗ ਹੋਵੇ, ਉਹ ਉਹਦੇ ਹਮੇਸ਼ਾ ਖਿਲਾਫ ਉਹਦੀ ਜਿਹੜੀ ਆ ਸੋਚ ਆ ਉਹ ਚੱਲਦੀ ਰਹੀ ਹੈ। ਪਹਿਲਾਂ ਆਪਾਂ ਦੇਖਿਆ ਕਿ ਪਿੱਛੇ ਜੇ ਏਅਰਪੋਰਟ ਦੇ ਉੱਤੇ ਉਹ ਡਰਾਮਾ ਰਚਿਆ ਗਿਆ। ਸੋ ਮੈਨੂੰ ਇਹ ਲੱਗਦਾ ਹੈ ਕਿ ਕੰਗਣਾ ਰਨੌਤ ਪੰਜਾਬ ਦੇ ਬਿਲਕੁਲ ਐਂਟੀ ਹੈ।
ਹੂੰ
ਸੋ ਉਸ ਚੀਜ਼ ਨੂੰ ਲੈ ਕੇ ਉਹ ਇਸ ਚੀਜ਼ ਨੂੰ ਬਾਰ-ਬਾਰ ਜਿਹੜਾ ਹੈ ਉਹ ਦੁਹਰਾਉਂਦੀ ਹੈ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਕਿ ਜਿਹੜੀ ਇਹ ਫਿਲਮ ਲਾਂਚ ਹੋਈ ਹੈ ਸਤਾਰਾਂ ਤਰੀਕ ਨੂੰ, ਇੱਕ ਪਾਸੇ ਕਿਸਾਨੀ ਅੰਦੋਲਨ ਵੀ ਆਪਣਾ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਅੱਜ ਪਚਵੰਜਵਾਂ ਦਿਨ ਉਹਨਾਂ ਦਾ ਚੱਲ ਗਿਆ।
ਹੂੰ
ਸਰਕਾਰ ਨੇ ਲੋਕਾਂ ਦਾ ਜਿਹੜਾ ਮਾਈਂਡ ਹੈ ਉਹ ਅੰਦੋਲਨ ਦੇ ਵੱਲ ਨਾ ਜਾਵੇ, ਉਧਰੋਂ ਮਾਈਂਡ ਨੂੰ ਘੁਮਾਉਣ ਦੇ ਲਈ ਇਹ ਪ੍ਰੋਪਗੈਂਡਾ ਰਚਿਆ ਗਿਆ, ਕਿਉਂਕਿ ਜਿਹੜੇ ਲੋਕਾਂ ਨੇ ਉਸ ਅੰਦੋਲਨ ਦਾ ਸਾਥ ਦੇਣਾ ਸੀਗਾ ਉਹੀ ਲੋਕਾਂ ਨੇ ਇਸ ਫਿਲਮ ਨੂੰ ਰੋਕਣ ਦੇ ਲਈ ਵੀ ਅੱਗੇ ਆਉਣਾ ਸੀਗਾ। ਸੋ ਮੈਨੂੰ ਇਹ ਲੱਗਦਾ ਕਿ ਲੋਕਾਂ ਦਾ ਜਿਹੜਾ ਮਾਈਂਡ ਹੈ ਉਹ ਚਾਰੇ ਪਾਸੇ ਨੂੰ ਉਲਝਾਉਣ ਦੇ ਲਈ ਜਿਹੜਾ ਇਹ ਫਿਲਮ ਦੀ ਡੇਟ ਹੈ ਉਹ ਉਹਨਾਂ ਦਿਨਾਂ ਦੇ ਵਿੱਚ ਰਚੀ ਗਈ ਹੈ ਜਿਨ੍ਹਾਂ ਦਿਨਾਂ ਦੇ ਵਿੱਚ ਅੰਦੋਲਨ ਪੂਰੇ ਪੀਕ ਤੇ ਹੈ, ਜਦੋਂ ਕਿ ਸਰਕਾਰ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਇਸ ਅੰਦੋਲਨ ਦਾ ਰਾਹ ਕੱਢਣਾ ਸੀਗਾ, ਹੱਲ ਕੱਢਣਾ ਸੀਗਾ, ਉਹਨੂੰ ਹੱਲ ਕੱਢਣ ਦੀ ਬਜਾਏ ਜਿਹੜਾ ਲੋਕਾਂ ਦੇ ਵਿੱਚ ਇੱਕ ਅਜਿਹਾ ਕਹਿੰਦੇ ਨੇ ਵੀ ਇੱਕ ਸ਼ੁਰਲੀ ਜਿਹੀ ਛੱਡ ਦੋ ਕਿ ਲੋਕ ਇੱਧਰ ਉਲਝੇ ਫਿਰੀ ਜਾਣ ਤਾਂ ਕਿ ਲੋਕਾਂ ਦਾ ਧਿਆਨ ਜਿਹੜਾ ਅੰਦੋਲਨ ਵੱਲ ਨਾ ਜਾਵੇ। ਜੀ
ਹੁਣ ਜਿਸ ਤਰ੍ਹਾਂ ਕੰਗਣਾ ਦੇ ਵੱਲੋਂ ਫਿਲਮ ਜਿਵੇਂ ਪੰਜਾਬ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੱਤੀ ਗਈ ਹਨਾ, ਬੀਤੇ ਦਿਨੀ ਸੂਬੇ ਭਰ ਦੇ ਵਿੱਚ ਆਪਾਂ ਦੇਖਿਆ ਕਿ ਸਿੱਖ ਜਿਹੜੇ ਸਿਨੇਮਾ ਹਾਲ ਦੇ ਬਾਹਰ ਪਹੁੰਚੇ, ਵਿਰੋਧ ਕੀਤਾ ਗਿਆ, ਪਰ ਦੂਸਰੇ ਪਾਸੇ ਉੱਥੇ ਹੀ ਕੰਗਣਾ ਦਾ ਬਿਆਨ ਆਂਦਾ ਆ ਕਿ ਮੇਰੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਲਾ ਤੇ ਕਲਾਕਾਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਹੁਣ ਕਿਸ ਤਰੀਕੇ ਦਾ ਬਿਆਨ ਹੋ ਸਕਦਾ ਹੈ ਉਸਦਾ?
ਠੀਕ ਹੈ, ਅਸੀਂ ਕੰਗਣਾ ਰਨੋਤ ਦੀ ਗੱਲ ਨੂੰ ਮੰਨਦੇ ਹਾਂ ਕਿ ਕਲਾ ਤੇ ਕਲਾ ਦੇ ਜਿਹੜੇ ਖੇਤਰ ਹੈ ਵੀ ਉਹਨੂੰ ਉਹ ਠੇਸ ਪਹੁੰਚਦੀ ਹੈ। ਫਿਰ ਇੱਕ ਕਲਾ ਤੇ ਕਲਾ ਖੇਤਰ ਦੇ ਵਿੱਚ diljit dosanjh ਵੀ ਹੈ, ਜੋ ਕਿ ਫਿਲਮ ਪੰਜਾਬ ਚੁਰਾ ਪਚਾਨਵੇਂ ਲੈ ਕੇ ਉਹ ਆਪਣਾ ਥੀਏਟਰਾਂ ਦੇ ਵਿੱਚ ਉਹਨਾਂ ਨੇ ਮੰਗ ਰੱਖੀ ਹੈ ਕਿ ਜਿਹੜੇ ਹਾਲਾਂਕਿ ਬਾਹਰਲੀ ਕੰਟਰੀਆਂ ਦੇ ਵਿੱਚ ਉਸ ਫਿਲਮ ਨੂੰ ਮਨਜ਼ੂਰੀ ਵੀ ਦੇ ਦਿੱਤੀ ਗਈ ਹੈ ਤੇ ਕਿਸੇ ਤਰ੍ਹਾਂ ਦਾ ਕੋਈ ਸੀਨ ਵੀ ਕੱਟਿਆ ਜਾਊਗਾ, ਜੋ ਕਿ ਕੱਲ੍ਹ ਆਪਾਂ ਟਵੀਟ ਦੇ ਵਿੱਚ ਦਿਲਜੀਤ ਜੀ ਦੇ ਦੇਖਿਆ ਹੀ ਹੈ, ਹਨਾ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ? ਫਿਰ ਦੋਗਲੀ ਨੀਤੀ ਕਿਉਂ? ਇੱਕ ਇਨਸਾਨ ਤੁਹਾਡੀ ਬੀਜੇਪੀ ਦੀ ਲੀਡਰਸ਼ਿਪ ਦੇ ਵਿੱਚ ਆ ਗਿਆ, ਮੈਂ ਕਹੂੰਗਾ ਕਿ ਹਿੰਦੂ ਵਰਗ ਦੇ ਵਿੱਚ ਆ ਗਿਆ ਤਾਂ ਉਹਦੀ ਫਿਲਮ ਨੂੰ ਤੁਸੀਂ ਮਨਜ਼ੂਰੀ ਦੇਤੀ। ਇੱਕ ਇਨਸਾਨ ਜਿਹੜਾ ਸਿੱਖਾਂ ਦੀ ਅੱਛੀ ਛਵੀ ਨੂੰ ਲੈ ਕੇ, ਸਿੱਖਾਂ ਦੇ ਅਸਲੀ ਦਰਦ ਨੂੰ ਲੈ ਕੇ, ਜੋ jaswant singh khalra ਜੀ ਨਾਲ ਬੀਤਿਆ ਉਸ ਚੀਜ਼ ਨੂੰ ਲੈ ਕੇ ਉਹ ਆਪਣੀ ਫਿਲਮ ਲੈ ਕੇ ਆਉਂਦਾ, ਫਿਰ ਉਹਨਾਂ ਦੀ ਕਲਾ ਨੂੰ ਕਿਉਂ ਰੋਕਿਆ ਜਾਂਦਾ ਹੈ?
ਹੂੰ
ਕਿ ਉਹ ਕਲਾ ਨਹੀਂ ਹੈਗੀ? ਕਿ ਉਹਨਾਂ ਦੀ ਕਲਾ ਦੇ ਵਿੱਚ ਇਹ ਦਿੱਕਤ ਨਹੀਂ ਹੈਗੀ?
ਹੂੰ
ਜਿਵੇਂ diljit dosanjh ਨੇ ਪਿੱਛੇ ਲਾਸਟ ਟਾਈਮ ਦੱਸਿਆ ਸੀਗਾ ਕਿ ਜਿਹੜੀ ਫਿਲਮ ਦੇ ਵਿੱਚ ਉਹਨਾਂ ਨੂੰ ਮਤਲਬ ਕਿ ਇੰਨੇ ਕੁ ਜ਼ਿਆਦਾ ਸੀਨ ਕੱਟਣ ਨੂੰ ਕਿਹਾ ਗਿਆ ਕਿ ਫਿਲਮ ਦੇ ਵਿੱਚ ਰਿਹਾ ਜਾਂਦਾ ਨਹੀਂ। ਇੱਕ ਪਾਸੇ ਉਸ ਫਿਲਮ ਨੂੰ ਅੱਜ ਤੱਕ ਮਨਜ਼ੂਰੀ ਨਹੀਂ ਦਿੱਤੀ ਗਈ, ਸਰਟੀਫਿਕੇਟ ਨਹੀਂ ਦਿੱਤਾ ਗਿਆ, ਤੇ ਦੂਜੇ ਪਾਸੇ ਜਦੋਂ ਦੋਏ ਫਿਲਮਾਂ ਦਾ ਮੈਂ ਕਹੂੰਗਾ ਵਿਵਾਦਿਕ ਰੌਲਾ ਚੱਲ ਰਿਹਾ ਸੀਗਾ ਤਾਂ ਇੱਕ ਫਿਲਮ ਨੂੰ ਤੁਸੀਂ ਮਨਜ਼ੂਰੀ ਦੇ ਦੇਣਾ ਤੇ ਦੂਜੀ ਫਿਲਮ ਨੂੰ ਨਾ ਦੇਣਾ, ਕਿ diljit dosanjh ਕਲਾਕਾਰ ਨਹੀਂ ਹੈਗਾ?
ਹੂੰ ਹੂੰ
ਉਹ ਵੀ ਬਾਲੀਵੁੱਡ ਸਟਾਰ ਨੇ ਅੱਜ ਦੀ ਡੇਟ ਦੇ ਵਿੱਚ, ਉਹਨਾਂ ਦੇ ਵੀ ਫਿਲਮਾਂ ਬਾਲੀਵੁੱਡ ਦੇ ਵਿੱਚ ਆਈਆਂ ਨੇ, ਉਹ ਵੀ ਪੰਜਾਬ ਦਾ ਦਰਦ ਜਾਣਦੇ ਨੇ।
ਜੀ।
ਮੈਂ ਕਹੂੰਗਾ ਜਿੰਨਾ ਦਰਦ diljit dosanjh ਪੰਜਾਬ ਦਾ ਜਾਣਦਾ ਹੋਊਗਾ, ਕੰਗਣਾ ਕਿੱਥੇ ਜਾਣਦੀ ਹੋਊਗੀ? ਇਹ diljit dosanjh ਪੰਜਾਬ ਦਾ ਜੰਮਪਲ ਹੈ, ਪੰਜਾਬ ਦਾ ਪੁੱਤਰ ਹੈ। ਸੋ ਇੱਕ ਪਾਸੇ ਜਦੋਂ ਕੰਗਣਾ ਰਨੋਤ ਇਹ ਗੱਲ ਕਹਿੰਦੀ ਹੈ ਤਾਂ ਦੂਜੇ ਪਾਸੇ ਜਦੋਂ ਗੌਰਮੈਂਟ ਨੇ ਉਹਨਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ ਤਾਂ diljit dosanjh ਦੀ ਫਿਲਮ ਨੂੰ ਅੱਜ ਤੱਕ ਮਨਜ਼ੂਰੀ ਕਿਉਂ ਨਹੀਂ ਮਿਲੀ? ਗੱਲ ਇਹ ਵੀ ਆਉਂਦੀ ਹੈ ਨਾ, ਫਿਰ ਕਲਾ ਦੇ ਖੇਤਰ ਦੇ ਵਿੱਚ ਤੁਸੀਂ ਉਹਨਾਂ ਦੀ ਕਲਾ ਨੂੰ ਕਿਉਂ ਰੋਕ ਰਹੇ ਹੋ? ਉਹਨਾਂ ਦੀ ਕਲਾ ਦੇ ਵਿੱਚ ਤੁਸੀਂ ਕਿਉਂ ਅੜਚਨ ਬਣ ਰਹੇ ਹੋ?
ਹੂੰ
ਫਿਰ ਦੂਜੇ ਪਾਸੇ ਤੁਸੀਂ ਕਹੋ ਨਾ ਕਿ ਜੇ ਤੁਸੀਂ ਮੇਰੀ ਚੁਰਾਸੀ ਆਪਣਾ ਚੁਰਾਸੀ ਫਿਲਮ ਨੂੰ ਤੁਸੀਂ ਕਰ ਰਹੇ ਹੋ, ਐਮਰਜੈਂਸੀ ਫਿਲਮ ਨੂੰ ਮਨਜ਼ੂਰੀ ਦੇ ਰਹੇ ਹੋ, ਤਾਂ diljit dosanjh ਦੀ ਫਿਲਮ ਨੂੰ ਵੀ ਮਨਜ਼ੂਰੀ ਦਿੱਤੀ ਜਾਵੇ, ਉਹ ਵੀ ਕਲਾਕਾਰ ਨੇ, ਫਿਰ ਉਹਨਾਂ ਦੀ ਕਲਾ ਦੇ ਵਿੱਚ ਕੋਈ ਅੜਚਨ ਨਹੀਂ ਪੈਣੀ ਚਾਹੀਦੀ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਕੰਗਣਾ ਰਨੋਤ ਅੱਜ ਦੀ ਡੇਟ ਦੇ ਵਿੱਚ ਇੱਕ ਐਮਪੀ ਦੇ ਤੌਰ ਤੋਂ ਸਾਡੇ ਸਮਾਜ ਦੇ ਵਿੱਚ ਵਿਚਰ ਰਹੇ ਨੇ।
ਹੂੰ
ਹਾਲਾਂਕਿ ਮੈਨੂੰ ਲੱਗਦਾ ਨਹੀਂ ਹੈਗਾ, ਠੀਕ ਹੈ ਉਹਨਾਂ ਦਾ ਕਿੱਤਾ ਪਹਿਲਾਂ ਹੋਊਗਾ ਫਿਲਮਾਂ ਦਾ, ਜਦੋਂ ਇਨਸਾਨ ਇੱਕ ਐਮਪੀ ਤੌਰ ਤੋਂ ਜਦੋਂ ਵੋਟਾਂ ਦੇ ਵਿੱਚ ਲੋਕਾਂ ਨੇ ਜਿਤਾ ਕੇ ਉਹਨਾਂ ਨੂੰ ਆਪਦੇ ਮੁੱਦੇ ਰੱਖਣ ਦੇ ਲਈ ਸੰਸਦ ਦੇ ਵਿੱਚ ਭੇਜਿਆ ਗਿਆ।
ਹੂੰ
ਮੈਨੂੰ ਲੱਗਦਾ ਵੀ ਉਸ ਪਾਸੇ ਧਿਆਨ ਦੇਣਾ ਚਾਹੀਦਾ ਤਾਂ ਕਿ ਆਪਾਂ ਨੂੰ ਫਿਲਮਾਂ ਵੱਲ ਧਿਆਨ ਦੇਣਾ ਚਾਹੀਦਾ।
ਹੁਣੇ ਜੇ ਇਹ ਵੀ ਖਬਰ ਆ ਰਹੀ ਹੈ ਕਿ ਜੋ diljit dosanjh ਦਾ ਜੋ ਟੀਜ਼ਰ ਰਿਲੀਜ਼ ਹੋਇਆ ਕਿ ਉਹ ਡਿਲੀਟ ਕਰ ਦਿੱਤਾ ਗਿਆ YouTube ਤੇ, ਤਾਂ ਕੀ ਲੱਗਦਾ ਹੈ ਕਿ ਉਹ ਸਿੱਖਾਂ ਦੇ ਬਾਰੇ ਜਾਂ ਫਿਰ ਇਹ ਭੜਕਣਾ ਉਠਾਉਣਾ ਚਾਹੁੰਦੇ ਨੇ ਕਿ ਸਿੱਖ ਮੰਗ ਕਰਨ ਕਿ ਟੀਜ਼ਰ ਕਿਉਂ ਡਿਲੀਟ ਕੀਤਾ ਗਿਆ, ਤੇ ਦੂਸਰੇ ਪਾਸੇ ਜਿਹੜੀ ਕੰਗਣਾ ਦੀ ਫਿਲਮ ਰਿਲੀਜ਼ ਹੋਈ ਹੈ?
ਪ੍ਰਦੀਪ ਜੀ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਗਈ ਹੈ ਕਿ ਲੋਕਾਂ ਦਾ ਮਾਈਂਡ ਹੈ ਜਿਹੜਾ, ਲੋਕਾਂ ਦੀ ਜਿਹੜੀ ਮੈਂ ਕਹੂੰਗਾ ਲੋਕਾਂ ਨੂੰ ਅਲੱਗ-ਅਲੱਗ ਪਾਸਿਆਂ 'ਚ ਵੰਡਣ ਦੇ ਲਈ ਇਹ ਸਾਰਾ ਕੁਝ ਪ੍ਰੋਪਗੈਂਡਾ ਜਾਂ ਸਰਕਾਰ ਵੱਲੋਂ ਰਚਿਆ ਜਾ ਰਿਹਾ ਹੈ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਕੰਗਣਾ ਰਨੋਤ ਇੱਕ ਬੀਜੇਪੀ ਤੋਂ ਐਮਪੀ ਨੇ, ਤਾਂ ਉਹ ਸਰਕਾਰ ਦੇ ਵਿੱਚ ਰਹਿ ਕੇ ਇੱਕ ਗਤੀਵਿਧੀਆਂ ਕਰ ਰਹੀ ਹੈ।
ਹੂੰ
ਉਹ ਗਤੀਵਿਧੀਆਂ ਦਾ ਕਾਰਨ ਇਹੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਇੱਕ ਅੰਦੋਲਨ ਚੱਲ ਰਿਹਾ, ਪੂਰੇ ਭਾਰਤ ਦੇ ਵਿੱਚ ਇੱਕ ਐਮਐਸਪੀ ਨੂੰ ਲੈ ਕੇ ਅੰਦੋਲਨ ਚੱਲ ਰਿਹਾ ਹੈ। ਮੈਂ ਕਹਿੰਦਾ ਵੀ ਉਹਨੂੰ ਖੁਰਦ-ਬੁਰਦ ਕਰਨ ਦੇ ਲਈ ਜਿਹੜਾ ਸਰਕਾਰ ਇਹ ਪ੍ਰੋਪਗੈਂਡਾ ਰਚ ਰਹੀ ਹੈ। ਕਿਤੇ ਨਾ ਕਿਤੇ ਜੇ ਮਾੜਾ ਮੋਟਾ ਲੋਕਾਂ ਦੇ ਮਨਾਂ 'ਚ ਸ਼ਾਂਤੀ ਪੈਂਦੀ ਸੀ, ਠੀਕ ਹੈ, ਪੰਜਾਬ ਪੰਜਾਬ ਦੇ ਥੀਏਟਰਾਂ ਦੇ ਵਿੱਚ ਫਿਲਮ ਨਹੀਂ ਲੱਗਣ ਦਿੱਤੀ ਗਈ, ਉਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਸ਼ਾਂਤ ਰਹਿ ਗਿਆ। ਪਰ ਦਿਲਜੀਤ ਦੀ ਫਿਲਮ ਦਾ ਟ੍ਰੇਜ਼ਰ ਡਿਲੀਟ ਕਰਾਉਣਾ ਇਹ ਲੋਕਾਂ ਦੇ ਵਿੱਚ ਇੱਕ ਫਿਰ ਜਾ ਕੇ ਮੈਂ ਕਹੂੰਗਾ ਕਿ ਭੜਕਣਾ ਪੈਦਾ ਕਰਨ ਦੀ ਗੱਲ ਹੈ ਕਿ ਉਹ ਲੋਕਾਂ ਦੇ ਵਿੱਚ ਆਪਸੀ ਜਿਹੜਾ ਇਹ ਤਾਲਮੇਲ ਉਹ ਵਿਗੜਿਆ ਰਹੇ। ਇਹਦੇ 'ਚ ਗੱਲ ਕੀ ਹੋਣੀ ਹੈ, ਇਹਦੇ 'ਚ ਜੇ ਆਪਾਂ ਬਹੁਤੀ ਗੱਲ ਮੈਂ ਨਾ ਕਰਦਾ ਹੋਵਾਂ ਕਿ ਹਿੰਦੂ ਸਿੱਖ ਵੀ ਅੱਜ ਦੀ ਇਹ ਲੜਾਈ ਕਰ ਰਹੇ ਨੇ, ਕਿਉਂਕਿ ਇਹਨਾਂ ਨੇ ਦੇਖਿਆ ਕਿ ਹੁਣ ਇੱਕ ਸਿੱਖ ਚਿਹਰਾ ਦਿਲਜੀਤ ਹਨਾ, ਸਰਦਾਰ ਚਿਹਰਾ, ਉਹ ਆਪਣੀ ਫਿਲਮ ਲੈ ਕੇ ਆ ਰਿਹਾ ਤੇ ਦੂਜੇ ਪਾਸੇ ਉਹਦੇ ਬਿਲਕੁਲ ਪ੍ਰੋਪਰ ਕੰਡਾ ਜਿਹੜਾ ਰਚ ਕੇ ਇੱਕ ਹਿੰਦੂ ਪਿੱਲਰ ਖੜਾ ਕਰਤਾ ਹਨਾ।
ਹੂੰ
ਤੇ ਅੱਜ ਦੀ ਡੇਟ ਤੇ ਉਹ ਹਿੰਦੂ ਵੀ ਸਿੱਖ ਦੀ ਜਿਹੜੀ ਮੈਂ ਕਹੂੰਗਾ ਇਹ ਪਾਲਿਸੀ ਸਰਕਾਰ ਖੇਡ ਰਹੀ ਹੈ।
ਹੂੰ
ਪਰ ਸਾਡੇ ਪੰਜਾਬ ਦੇ ਲੋਕ ਬੜੇ ਸਮਝਦਾਰ ਨੇ, ਬੜੇ ਸੁਲਝੇ ਹੋਏ ਨੇ, ਉਹਨਾਂ ਦੀ ਇਹ ਚਾਲ ਨੂੰ ਨਹੀਂ ਚੱਲਣ ਦਿੱਤਾ ਜਾਊਗਾ। ਰਹੀ ਗੱਲ ਵੀ ਹੁਣ ਗੱਲ ਉਹੀ ਆ ਜਾਂਦੀ ਹੈ ਜਿਹੜੀ ਮੈਂ ਪਹਿਲਾਂ ਕਰਕੇ ਗਿਆ ਕਿ ਕਲਾ ਦੇ ਖੇਤਰ ਦੇ ਵਿੱਚ ਕੰਗਣਾ ਰਨੋਤ ਨੇ ਕਹਿਤਾ ਕਿ ਮੈਨੂੰ ਮੇਰਾ ਅਕਸ਼ ਹੈ ਜਿਹੜਾ ਵਿਗਾੜਿਆ ਜਾ ਰਿਹਾ, ਕਿ diljit dosanjh ਦਾ ਅਕਸ਼ ਨਹੀਂ ਵਿਗਾੜਿਆ ਜਾ ਰਿਹਾ। ਉਹਦੀ ਫਿਲਮ ਦਾ ਟੀਜ਼ਰ ਕਿਉਂ ਡਿਲੀਟ ਕੀਤਾ ਜਾਂਦਾ?
ਹੂੰ
ਕਿਉਂਕਿ ਉਹਦੇ 'ਚ ਸਿੱਖਾਂ ਦੀ ਅਸਲੀ ਗੱਲ ਹੈ, ਸਿੱਖਾਂ ਦਾ ਅਸਲੀ ਚਿਹਰਾ ਦਿਖਾਇਆ ਜਾ ਰਿਹਾ। ਜਸਵੰਤ ਖਾਲੜਾ ਜੀ ਦਾ ਜਿਵੇਂ ਉਹਨਾਂ ਨੇ ਆਪਣੀਆਂ ਇੰਨੀਆਂ ਲਵਾਰਸ ਲਾਸ਼ਾਂ ਨੂੰ ਲੱਭ ਲੱਭ ਕੇ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਇਆ, ਉਹ ਉਹ ਚਿਹਰੇ ਨੂੰ ਖੁਰਦ-ਬੁਰਦ ਕਰਨ ਦੀਆਂ ਗੱਲਾਂ ਨੇ, ਤਾਂ ਕਿ ਲੋਕਾਂ ਦੇ ਵਿੱਚ ਜਿਹੜਾ ਇਹ ਸਾਡੇ ਰੋਲ ਮਾਡਲ ਰਹੇ ਨੇ, ਚੁਰਾਸੀ ਦੇ ਵਿੱਚ ਜਿਹੜੇ ਲੋਕਾਂ ਨੇ ਸੰਤਾਪ ਝੱਲਿਆ, ਉਹ ਦਰਦ ਲੋਕਾਂ ਦੇ ਅੱਗੇ ਨਾ ਆਵੇ, ਇਸ ਕਰਕੇ ਉਸ ਦਰਦ ਨੂੰ ਲੁਕਾਉਣ ਦੀ ਕੋਸ਼ਿਸ਼ ਹੈ ਜਿਹੜੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਸੋ ਮੇਰੀ ਇਹੀ ਅਪੀਲ ਰਹੂਗੀ ਸਰਕਾਰਾਂ ਨੂੰ ਕਿ ਜੇ ਤੁਸੀਂ ਇੱਕ ਐਮਰਜੈਂਸੀ ਫਿਲਮ ਨੂੰ ਭਾਰਤ ਦੇ ਵਿੱਚ ਮਨਜ਼ੂਰੀ ਦਿੰਦੇ ਹੋ ਤਾਂ ਤੁਹਾਨੂੰ diljit dosanjh ਦੀ ਜਿਹੜੀ ਪਚਾਨਵੇਂ ਫਿਲਮ ਰਿਲੀਜ਼ ਅਦਰ ਕੰਟਰੀਆਂ ਦੇ ਵਿੱਚ ਰਿਲੀਜ਼ ਹੋ ਰਹੀ ਹੈ, ਉਹਨੂੰ ਭਾਰਤ ਦੇ ਵਿੱਚ ਵੀ ਜਿਹੜਾ ਰਿਲੀਜ਼ ਕੀਤਾ ਜਾਣ ਦਿੱਤਾ ਜਾਵੇ, ਸੋ ਬਿਨਾਂ ਕੱਟਾਂ ਤੋਂ, ਕਿਉਂਕਿ ਅਸਲ ਕਹਾਣੀ ਪਤਾ ਹੀ ਉੱਥੇ ਲੱਗਣੀ ਹੈ।
ਹੂੰ
ਜਿਵੇਂ diljit dosanjh ਜੀ ਨੇ ਲਾਸਟ ਟਾਈਮ ਇੱਕ ਇੰਟਰਵਿਊ 'ਚ ਵੀ ਦੱਸਿਆ ਸੀਗਾ ਕਿ ਜਿਹੜੇ ਸੀਨ ਉਹਨਾਂ ਨੇ ਮੈਨੂੰ ਕੱਟਣ ਨੂੰ ਕਿਹਾ, ਜੇ ਆਪਾਂ ਉਹ ਸੀਨ ਕੱਟ ਦਿੰਦੇ ਹਾਂ ਤਾਂ ਫਿਲਮ ਦੇ ਵਿੱਚ ਰਹਿੰਦਾ ਹੀ ਕੁਛ ਵੀ ਨਹੀਂ।
ਉਹ ਜਿਹੜੀ ਗੱਲ, ਜਿਹੜਾ ਦਰਦ ਉਹ ਸਿੱਖਾਂ ਦਾ ਲੈ ਕੇ ਸਮਾਜ ਦੇ ਵਿੱਚੋਂ ਆਉਣਾ ਚਾਹੁੰਦੇ ਨੇ, ਉਸ ਦਰਦ ਨੂੰ ਸਮਾਜ ਦੇ ਵਿੱਚ ਆਉਣ ਦਿੱਤਾ ਜਾਵੇ। ਸੋ ਸਾਨੂੰ ਕਿਸੇ ਵੀ ਫਿਲਮ ਤੋਂ ਕੋਈ ਇਤਰਾਜ਼ ਨਹੀਂ ਹੁੰਦਾ ਹੈਗਾ, ਚਾਹੇ ਉਹ ਫਿਲਮ ਐਮਰਜੈਂਸੀ ਹੋਵੇ, ਚਾਹੇ ਪਚਾਨਵੇਂ ਹੋਵੇ। ਠੀਕ ਹੈ, ਜੇ ਐਮਰਜੈਂਸੀ 'ਚ ਕੋਈ ਉਹ ਆਪ ਦਾ ਦਰਦ ਦਿਖਾਉਣਾ ਚਾਹੁੰਦੇ ਨੇ ਤਾਂ ਦਿਖਾਉਣ, ਪਰ ਦੂਜੇ ਪਾਸੇ ਸਾਡੇ ਦਰਦ ਨੂੰ ਕਿਉਂ ਲੁਕੋਇਆ ਜਾ ਰਿਹਾ, ਸਿੱਖਾਂ ਦੇ ਦਰਦ ਨੂੰ ਕਿਉਂ ਲੁਕੋਇਆ ਜਾ ਰਿਹਾ? ਕਦੇ ਤੁਸੀਂ ਉਹਦੇ ਫਿਲਮ ਦੇ ਵਿੱਚ ਅੱਧ ਤੋਂ ਵੱਧ ਤੁਸੀਂ ਸੀਨ ਕੱਟਣ ਨੂੰ ਕਹਿ ਦਿੰਦੇ ਹੋ, ਕਦੇ ਤੁਸੀਂ ਉਹਨਾਂ ਦਾ ਜਿਹੜਾ ਟ੍ਰੇਜ਼ਰ ਹੈ ਉਹਨੂੰ ਡਿਲੀਟ ਕਰ ਦਿੰਦੇ ਹੋ। ਤਾਂ ਇਹ ਕਿਤੇ ਨਾ ਕਿਤੇ ਮੈਂ ਕਹੂੰਗਾ ਵੀ ਦੋਹਰੀ ਨੀਤੀ ਸਰਕਾਰ ਦੀ ਹੈਗੀ ਹੈ। ਇਹਦੇ 'ਚ ਆਪਾਂ ਇੱਕ ਚੀਜ਼ ਦੇਖਿਆ ਜਾਊਗਾ ਕਿ ਇੱਥੇ ਸਿੱਖਾਂ ਦੇ ਨਾਲ ਜਿਹੜੀ ਈਰਖਾ ਹੈ, ਜਿਸ ਚੀਜ਼ ਲਈ ਬੀਜੇਪੀ ਮੰਨੀ ਜਾਂਦੀ ਹੈ, ਮੈਂ ਕਹੂੰਗਾ ਉਹਦੇ ਵਿੱਚ ਬੀਜੇਪੀ ਕਾਮਯਾਬ ਹੁੰਦੀ ਹੋ ਰਹੀ ਕਿ ਜਿਹੜਾ ਕਿਸਾਨੀ ਅੰਦੋਲਨ ਵਾਲਾ ਜ਼ਿਆਦਾਤਰ ਸਾਡੇ ਪੰਜਾਬ ਦੇ ਲੋਕਾਂ ਦੀ ਜਿਹੜੀ ਗਿਣਤੀ ਹੈ, ਜ਼ਿਆਦਾਤਰ ਉਹ ਸਿੱਖ ਕਮਿਊਨਿਟੀ ਦੀ ਗਿਣਤੀ ਇੱਥੇ ਆਪਾਂ ਮੰਨੀ ਜਾਂਦੀ ਹੈ, ਤਾਂ ਕਿ ਲੋਕਾਂ ਦਾ ਜਿਹੜਾ ਮਾਈਂਡ ਹੈ, ਲੋਕਾਂ ਦਾ ਜਿਹੜਾ ਧਿਆਨ ਹੈ, ਕਿਉਂਕਿ ਗੱਲ ਹੁਣ ਇਕੱਲੇ ਡੱਲੇਵਾਲ ਸਾਹਿਬ ਦੀ ਨਹੀਂ ਰਹੀ, ਗੱਲ ਹੁਣ ਇੱਕ ਸੌ ਬਾਰਾਂ ਕਿਸਾਨ ਉਹ ਵੀ ਨੇ ਜਿਹੜੇ ਨਾਲ ਮਰਨ ਵਰਤ ਤੇ ਬੈਠੇ ਨੇ, ਜਿਨ੍ਹਾਂ ਦੇ ਵਿੱਚ ਤੀਹ ਤੋਂ ਪੱਚੀ ਸਾਲ ਦੇ ਨੌਜਵਾਨ ਵੀ ਬੈਠੇ ਨੇ। ਮੈਨੂੰ ਲੱਗਦਾ ਜਿਹੜੀ ਉਹ ਆਵਾਜ਼ ਲੋਕਾਂ ਤੱਕ ਪਹੁੰਚਣੀ ਸੀਗੀ, ਉਸ ਆਵਾਜ਼ ਨੂੰ ਇਹਨਾਂ ਫਿਲਮਾਂ ਦੇ ਵਿੱਚ ਜਿਹੜਾ ਇਹਨਾਂ ਨੇ ਉਲਝਾ ਕੇ ਰੱਖ ਦਿੱਤਾ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਆਹ ਫਿਲਮਾਂ ਵਾਲੀ ਸਾਈਡ ਨੂੰ ਛੱਡ ਕੇ ਤੁਹਾਨੂੰ ਅੰਦੋਲਨ ਵੱਲ ਧਿਆਨ ਦਿੱਤਾ ਜਾਊਗਾ ਕਿ ਜੋ ਸਾਡੇ ਆਉਣ ਵਾਲਾ ਫਿਊਚਰ, ਸਾਡਾ ਭਵਿੱਖ, ਜਿਹੜੀ ਆਉਣ ਵਾਲੀ ਰੋਟੀ ਹੈ, ਕਿਉਂਕਿ ਫਿਲਮ ਤੋਂ ਬਿਨਾਂ ਇਨਸਾਨ ਜਿਉਂਦਾ ਰਹਿ ਸਕਦਾ ਹੈ, ਮਨੋਰੰਜਨ ਦੇ ਕਿਸੇ ਹੋਰ ਐਂਟਰਟੇਨਮੈਂਟ ਤੋਂ ਚੀਜ਼ ਤੋਂ ਬੰਦਾ ਜਿਉਂਦਾ ਰਹਿ ਸਕਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅੰਨ ਤੋਂ ਬਿਨਾਂ ਉਹ ਜਿਉਂਦਾ ਨਹੀਂ ਰਹਿ ਸਕਦਾ। ਸੋ ਸਾਡੀ ਜਿਹੜੀ ਅੰਨ ਦੀ ਲੜਾਈ ਹੈ, ਸਾਨੂੰ ਉੱਧਰ ਧਿਆਨ ਦੇਣਾ ਚਾਹੀਦਾ।
ਦੂਸਰੇ ਪਾਸੇ ਮਨਪ੍ਰੀਤ, ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਹੁਣ ਐਸਜੀਪੀਸੀ ਨੇ ਫਿਲਮ ਦੀ ਰੋਕ ਦੇ ਲਈ ਸੀਐਮ ਮਾਨ ਨੂੰ ਪੱਤਰ ਲਿਖਿਆ ਨਾ, ਤਾਂ ਕੀ ਲੱਗਦਾ ਹੈ ਕਿ ਜਿਵੇਂ ਹੁਣ diljit dosanjh ਦੀ ਫਿਲਮ ਆ, ਕਿ ਉਸ ਦੇ ਲਈ ਵੀ ਸੀਐਮ ਮਾਨ ਨੂੰ ਅਪੀਲ ਕਰਨੀ ਚਾਹੀਦੀ ਹੈ ਜਾਂ ਫਿਰ ਸੈਂਸਰ ਬੋਰਡ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਇਸ ਫਿਲਮ ਨੂੰ ਬਿਨਾਂ ਕੱਟਾਂ ਤੋਂ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾਵੇ? ਪਰ ਹਾਲਾਂਕਿ ਹੁਣ ਖਬਰ ਇਹ ਵੀ ਆਈ ਸੀ ਕਿ ਜਿਹੜਾ ਉਹਦਾ ਟੀਜ਼ਰ ਡਿਲੀਟ ਕਰ ਦਿੱਤਾ ਗਿਆ ਨਾ, ਤਾਂ ਕੀ ਲੱਗਦਾ ਹੈ ਕਿ ਇਸ ਤੇ ਸੀਐਮ ਮਾਨ ਨੂੰ ਵੀ ਬੋਲਣਾ ਚਾਹੀਦਾ ਹੈ ਕਿਉਂਕਿ ਉਹ ਵੀ ਇੱਕ ਕਲਾਕਾਰ ਨੇ?
ਬਿਲਕੁਲ ਬੋਲਣਾ ਚਾਹੀਦਾ ਹੈ। ਜਦੋਂ ਕਿ ਸੀਐਮ ਮਾਨ ਆਪ ਇਸ ਚੀਜ਼ ਤੋਂ, ਇਸ ਫੀਲਡ ਚੋਂ ਅੱਗੇ ਆਏ ਨੇ, ਉਹਨਾਂ ਨੂੰ ਇਸ ਚੀਜ਼ ਦਾ ਜ਼ਿਆਦਾ ਹੋਊਗਾ। ਜੇਕਰ ਉਹਨਾਂ ਨੇ ਐਸਜੀਪੀਸੀ ਨੇ ਉਹਨਾਂ ਤੱਕ ਇੱਕ ਬੇਨਤੀ ਰੱਖੀ ਸੀ, ਤਾਂ ਮੈਨੂੰ ਲੱਗਦਾ ਹੈ ਕਿ ਜਿਹੜਾ ਸਿੱਖਾਂ ਨੂੰ ਜਾ ਕੇ ਸਿਨੇਮੇ ਥੀਏਟਰਾਂ ਦੇ ਵਿੱਚ ਜਾ ਕੇ ਫਿਲਮ ਬੰਦ ਕਰਾਉਣੀ ਪਈ ਹੈ, ਉਹ ਲੋੜ ਹੀ ਨਹੀਂ ਪੈਣੀ ਸੀ ਜੇਕਰ ਸਾਡੇ ਸੀਐਮ ਸਾਹਿਬ ਉਸ ਚੀਜ਼ ਤੇ ਮੈਂ ਕਹੂੰਗਾ ਵੀ ਹੁਕਮ ਜਾਰੀ ਕਰ ਦਿੰਦੇ ਕਿ ਠੀਕ ਹੈ, ਫਿਲਮ ਪੰਜਾਬ ਦੇ ਵਿੱਚ ਜਿਹੜੀ ਉਹ ਨਹੀਂ ਲਾਗੂ ਹੋਊਗੀ, ਹਨਾ। ਸੋ ਜੇਕਰ ਸੀਐਮ ਮਾਨ ਸਾਹਿਬ ਵੀ ਇਸ ਚੀਜ਼ ਨੂੰ ਵਿੱਚ ਲੈ ਕੇ ਹੁੰਦੇ ਹੋਏ, ਉਹ ਕਿਉਂਕਿ ਕਲਾ ਖੇਤਰ ਦੇ ਵਿੱਚੋਂ ਬਾਹਰ ਨਿਕਲੇ ਹੋਏ ਨੇ, ਉਹ ਕਲਾ ਖੇਤਰ ਨੂੰ ਦੇਖਦੇ ਹੋਏ, ਇੱਕ ਕਲਾ ਰੀਤੀ ਨੂੰ ਦੇਖਦੇ ਹੋਏ, ਉਹ ਸਾਈਡ ਤੇ ਕਰਦੇ ਹੋਏ, ਤਾਂ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਹੈ ਕਿ ਜਿਹੜੀ ਇਹ ਸੈਂਸਰ ਬੋਰਡ ਨੇ ਇਸ ਫਿਲਮ ਦੇ ਉੱਤੇ ਰੋਕ ਲਾਈ ਹੈ, ਜਾਂ ਮੈਂ ਕਹੂੰਗਾ ਵੀ ਕੇਂਦਰ ਸਰਕਾਰ ਨੇ ਇਸ ਫਿਲਮ ਤੇ ਰੋਕ ਲਾਈ ਹੈ, ਤਾਂ ਉਹਨਾਂ ਨੂੰ ਮੰਗ ਜ਼ਰੂਰ ਰੱਖਣੀ ਚਾਹੀਦੀ ਹੈ ਤਾਂ ਜੋ ਸਾਡੇ ਪੰਜਾਬ ਦਾ ਅਸਲ ਦਰਦ ਹੈ, ਕਿਉਂਕਿ ਜਿਹੜੇ ਸੀਐਮ ਮਾਨ ਸਾਹਿਬ ਹੈ ਉਹ ਵੀ ਇੱਕ ਸਿੱਖ ਪਰਿਵਾਰ ਦੇ ਨਾਲ ਰਿਲੇਟਡ ਰਹਿੰਦੇ ਨੇ, ਉਹ ਵੀ ਪੰਜਾਬ ਦੇ ਵਿੱਚੋਂ ਜੰਮਪਲ ਨੇ ਤੇ ਸਭ ਤੋਂ ਵੱਡੀ ਗੱਲ ਉਹ ਕਲਾ ਖੇਤਰ ਚੋਂ ਨਿਕਲੇ ਹੋਏ ਨੇ। ਸੋ ਮੈਨੂੰ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਹ ਚੀਜ਼ ਬਿਲਕੁਲ ਸੈਂਸਰ ਬੋਰਡ ਤੱਕ ਆਪਣੀ ਅਪੀਲ ਰੱਖਣੀ ਚਾਹੀਦੀ ਹੈ ਕਿ ਜੇਕਰ ਤੁਸੀਂ, ਹਾਂ ਤੁਹਾਨੂੰ ਲੱਗਦਾ ਕਿ ਅਦਰ ਅਦਰ ਸੂਬਿਆਂ ਦੇ ਵਿੱਚ ਤੁਸੀਂ ਨਹੀਂ ਚੱਲਣ ਦੇਣੀ ਫਿਲਮ, ਨਾ ਚੱਲਣ ਦਿਓ, ਘੱਟੋ ਘੱਟ ਪੰਜਾਬ ਦੇ ਵਿੱਚ ਤਾਂ ਇਸ ਫਿਲਮ ਨੂੰ ਤੁਸੀਂ ਮਨਜ਼ੂਰੀ ਦਿਓ ਨਾ।
ਹੂੰ
ਪੰਜਾਬ ਦੀ ਜਿਹੜਾ ਆਉਣ ਵਾਲਾ ਪੀੜ੍ਹੀ ਹੈ, ਸਾਡਾ ਯੂਥ ਹੈ, ਜਿਨ੍ਹਾਂ ਨੂੰ ਹਾਲੇ ਤੱਕ ਚੁਰਾਸੀ ਦੀ ਪੂਰੀ ਕਹਾਣੀ ਨਹੀਂ ਪਤਾ, ਸੋ ਉਹ ਨਿਕਲ ਕੇ ਉਹਦੇ ਚੋਂ ਸਾਹਮਣੇ ਆਊਗੀ।
ਹੂੰ
ਸੋ ਘੱਟੋ ਘੱਟ ਜਿਹੜੇ ਸਾਡੇ ਸੀ ਐਮ ਸਾਹਿਬ ਨੇ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ। ਸੋ ਮੰਗ ਕਰਕੇ ਪੰਜਾਬ ਦੇ ਵਿੱਚ ਜਿਹੜੀ ਫਿਲਮ ਹੈ ਚਲਾਉਣੀ ਚਾਹੀਦੀ ਹੈ ਬਿਨਾਂ ਕੱਟਾਂ ਤੋਂ, ਕਿਉਂਕਿ ਅਸਲ ਕਹਾਣੀ ਉਦੋਂ ਹੀ ਸਮਝ ਆਊਗੀ, ਕਿਉਂਕਿ ਇੱਕ ਜਿਹੜਾ ਕਲਾਕਾਰ ਹੈ ਉਹ ਉਸਦਾ ਇਸ ਫਿਲਮ ਦੇ ਉੱਤੇ ਬਹੁਤ ਵੱਡਾ ਖਰਚਾ ਵੀ ਹੁੰਦਾ ਹੈ।
ਹੂੰ
ਸੋ diljit dosanjh ਜੀ ਨੇ ਤਿੰਨ ਚਾਰ ਸਾਲ ਹੋ ਗਏ ਫਿਲਮ ਜਿਹੜੀ ਹੈ ਬਣ ਕੇ ਤਿਆਰ ਹੋ ਕੇ ਰੱਖੀ ਹੋਈ ਹੈ, ਹਾਲੇ ਤੱਕ ਉਹਨਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਜਾ ਰਹੀ।
ਹੂੰ
ਸੋ ਸਾਨੂੰ ਲੱਗਦਾ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਸੀ ਐਮ ਸਾਹਿਬ ਨੇ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਆਉਣਾ ਚਾਹੀਦਾ ਹੈ।
ਤਾਂ ਐਸਜੀਪੀਸੀ ਨੂੰ ਵੀ ਮੰਗ ਕਰਨੀ ਚਾਹੀਦੀ ਹੈ ਕਿ ਇਹ ਫਿਲਮ ਪੰਜਾਬ ਦੇ ਵਿੱਚ ਰਿਲੀਜ਼ ਹੋਵੇ, ਕਿਉਂਕਿ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਜੇ ਬਾਕੀ ਸੂਬਿਆਂ ਦੇ ਵਿੱਚ ਨਾ ਰਿਲੀਜ਼ ਹੋਵੇ ਤਾਂ ਉਹ ਪੰਜਾਬੀਆਂ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ, ਹਾਲਾਂਕਿ ਬਿਨਾਂ ਕੱਟਾਂ ਤੋਂ ਦੇਖਣੀ ਚਾਹੀਦੀ ਹੈ, ਕਿਉਂਕਿ ਬਾਹਰਲੀ ਜੋ ਕੰਟਰੀਆਂ ਨੇ ਉਹਨਾਂ ਦੇ ਵਿੱਚ ਬਿਨਾਂ ਕੱਟਾਂ ਤੋਂ ਰਿਲੀਜ਼ ਹੋ ਰਹੀ ਹੈ, ਫਿਰ ਪੰਜਾਬ ਦੇ ਵਿੱਚ ਇੰਨਾ ਭੇਦਭਾਵ, ਇੰਨਾ ਵਿਰੋਧ ਜਿਹੜਾ ਇਸ ਚੀਜ਼ ਦਾ ਹੁੰਦਾ ਹੈ, ਤਾਂ ਉਹ ਸਿੱਖਾਂ ਦੇ ਨਾਲ ਕਿਤੇ ਨਾ ਕਿਤੇ ਵਿਤਕਰਾ ਹੀ ਹੈ।
ਜੇਕਰ ਆਪਾਂ ਪ੍ਰਦੀਪ ਜੀ ਸ਼ੁਰੂ ਤੋਂ ਦੇਖਦੇ ਆਈਏ ਤਾਂ ਜਦੋਂ ਦਾ ਇਹ ਦੇਸ਼ ਸਾਡਾ ਆਜ਼ਾਦ ਹੋਇਆ ਉਦੋਂ ਤੋਂ ਹੀ ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਉਹ ਕੀਤਾ ਜਾਊਗਾ, ਚਾਹੇ ਉਹ ਚੁਰਾਸੀ, ਜੇ ਆਪਾਂ ਗੱਲ ਕਰੀਏ ਹੁਣ ਗੱਲ ਪਚਾਨਵੇਂ ਫਿਲਮ ਦੀ ਚੱਲ ਰਹੀ ਹੈ, ਪਚਾਨਵੇਂ ਉਹਦਾ ਨਾਮ ਰੱਖਿਆ ਗਿਆ ਹੈ, ਪਰ ਅਸਲ ਕਹਾਣੀ ਉਹਦੇ ਵਿੱਚ ਸਾਰੀ ਚੁਰਾਸੀ ਦੀ ਹੈ, ਹਨਾ।
ਹੂੰ ਹੂੰ
ਚੁਰਾਸੀ ਦੇ ਜਿਹੜੇ ਸਾਡੇ ਸਿੱਖਾਂ ਨੂੰ ਉਸ ਸਮੇਂ ਜੇਲ੍ਹਾਂ ਹੋਈਆਂ, ਉਹ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਕੌਮੀ ਇਨਸਾਫ ਮੋਰਚਾ ਮੋਹਾਲੀ ਲਗਾਤਾਰ ਚੱਲ ਰਿਹਾ ਹੈ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਹਾਲਾਂਕਿ ਦੋ ਦਿਨ ਪਹਿਲਾਂ ਉਹਨਾਂ ਦੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੰਦੋਲਨ ਕਰਦੇ ਹੋਏ ਬਾਪੂ ਸੁਰਤ ਸਿੰਘ ਜੀ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਹਨਾ। ਉਹਨਾਂ ਦੀ ਇਹ ਦੇਖੋ ਕਿ ਉਹ ਇਨਸਾਨ ਆਪਦੀ ਜਿਹੜੀ ਮੰਗ ਨੂੰ ਲੈ ਕੇ ਇਸ ਦੁਨੀਆ ਤੋਂ ਅਲਵਿਦਾ ਹੋ ਗਏ, ਪਰ ਸਰਕਾਰ ਨੇ ਉਹਦੀ ਗੱਲ ਦੇ ਇੱਕ ਪਾਸੇ ਵੀ ਉਹਨੇ ਚੀਜ਼ ਰੱਖਿਆ।
ਹੂੰ ਹੂੰ
ਠੀਕ ਹੈ, ਜੇ ਕਿਸੇ ਇਨਸਾਨ ਨੇ ਕੋਈ ਗੁਨਾਹ ਕੀਤਾ ਹੋਊਗਾ ਤਾਂ ਉਹਨਾਂ ਨੂੰ ਉਹਨਾਂ ਦੀ ਬਣਦੀ ਸਜ਼ਾ ਮਿਲ ਚੁੱਕੀ ਹੈ, ਉਹਨਾਂ ਨੂੰ ਰਿਹਾਈ ਕਿਉਂ? ਸਿਰਫ ਤੋਂ ਸਿਰਫ ਸਿੱਖਾਂ ਨੂੰ।
ਹੂੰ
ਦੂਜੇ ਪਾਸੇ ਜਿਹੜੇ ਹੋਰ ਧਰਮਾਂ ਦੇ ਮੈਂ ਕਹੂੰਗਾ ਲੋਕ ਸੀਗੇ, ਉਹਨਾਂ ਨੂੰ ਉਹਨਾਂ ਦੀ ਸਜ਼ਾਵਾਂ ਪੂਰੀਆਂ ਹੋ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਪਰ ਸਿੱਖਾਂ ਦੇ ਨਾਲ ਵਿਤਕਰਾ ਕਿਉਂ? ਅਸੀਂ ਇਹੀ ਚੀਜ਼ ਕਰ ਕਿ ਹਮੇਸ਼ਾ ਸਿੱਖਾਂ ਦੇ ਨਾਲ ਜਿਹੜੀ ਸਰਕਾਰ ਨੇ ਹੈ ਉਹ ਮਤਰੇਈ ਮਾਂ ਵਾਲਾ ਜਿਹੜਾ ਵਰਤਵਾਰਾ ਕੀਤਾ ਹੈ, ਚਾਹੇ ਉਹ ਕੋਈ ਵੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਸਰਕਾਰ ਹੋਵੇ।
ਹੂੰ
ਚਲੋ ਅਸੀਂ ਮੰਨਦੇ ਹਾਂ ਕਿ ਕਾਂਗਰਸ ਦਾ ਗੁੱਸਾ ਹੋ ਸਕਦਾ ਸਿੱਖਾਂ ਪ੍ਰਤੀ ਉਸ ਸਮੇਂ ਹੋ ਸਕਦਾ ਕਿ ਕਿ ਉਹਨਾਂ ਦੇ ਮੌਜੂਦਾ ਮੁੱਖ ਮੰਤਰੀ ਆ ਉਸ ਦੌਰ ਦੇ ਵਿੱਚ ਜਿਹੜੇ ਆ ਇਸ ਦੁਨੀਆ ਨੂੰ ਚਲੇ ਜਾਂਦੇ ਨੇ, ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ, ਇੰਦਰਾ ਗਾਂਧੀ ਜੀ ਨੂੰ ਮਾਰ ਦਿੱਤਾ ਜਾਂਦਾ ਹੈ, ਹਨਾ। ਸੋ ਮੈਨੂੰ ਲੱਗਦਾ ਵੀ ਚਲੋ ਠੀਕ ਹੈ, ਉਹਨਾਂ ਦਾ ਗੁੱਸਾ ਇੱਕ ਜਾਇਜ਼ ਹੋ ਸਕਦਾ ਹੈ, ਪਰ ਜਿਹੜੀ ਹੁਣ ਬੀਜੇਪੀ ਸਰਕਾਰ ਆਈ ਸੀਗੀ ਇਹ ਤੋਂ ਤਾਂ ਲੋਕਾਂ ਨੂੰ ਉਮੀਦ ਸੀਗੀ ਕਿ ਹਾਂ ਹੋ ਸਕਦਾ ਵੀ ਸਿੱਖਾਂ ਦੇ ਨਾਲ ਜਿਹੜਾ ਜਾਂ ਸਿੱਖਾਂ ਦੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਊਗਾ, ਪਰ ਇਹ ਵੀ ਕਿਸੇ ਪਾਸੇ ਉਲਟ ਕਹਾਣੀ ਚੱਲ ਗਈ। ਸੋ ਜਿਹੜੀ ਗੱਲ ਐਸਜੀਪੀਸੀ ਦੀ ਆਈ ਹੈ, ਜਦੋਂ ਉਹਨਾਂ ਨੇ ਇਸ ਫਿਲਮ ਦੇ ਲਈ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਰਿਲੀਜ਼ ਨਾ ਹੋਵੇ, ਤਾਂ ਦੂਜੇ ਪਾਸੇ ਉਹਨਾਂ ਨੂੰ ਇਹ ਵੀ ਮੰਗ ਕਰਨੀ ਚਾਹੀਦੀ ਹੈ ਕਿ ਜਿਹੜਾ ਸਿੱਖਾਂ ਦਾ ਦਰਦ, ਸਿੱਖਾਂ ਦੀ ਕਹਾਣੀ ਪਚਾਨਵੇਂ ਫਿਲਮ ਦੇ ਵਿੱਚ ਲੈ ਕੇ ਆ ਰਹੇ ਹਾਂ, ਤਾਂ ਉਹ ਫਿਲਮ ਇੱਥੇ ਰਿਲੀਜ਼ ਕਰਨ ਦੀ ਵੀ ਜਿਹੜੀ ਐਸਜੀਪੀਸੀ ਨੂੰ ਮੰਗ ਕਰਨੀ ਚਾਹੀਦੀ ਆ।
ਹੂੰ ਤੇ ਜਿਵੇਂ ਹੁਣ ਦਿਲਜੀਤ dosanjh ਦੇ ਵੱਲੋਂ ਪੀਐਮ ਮੋਦੀ ਦੇ ਨਾਲ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ ਗਈ ਹੈ ਨਾ, ਤੇ ਕਾਫੀ ਚੰਗੀ ਉਹਨਾਂ ਦੇ ਵਿੱਚ ਗੱਲਬਾਤ ਹੋਈ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਫਿਲਮ ਦੇ ਲਈ ਕੁਝ ਤਾਂ ਉਹਨਾਂ ਨੂੰ ਪੋਜ਼ਿਟਿਵਿਟੀ ਕਰਨਾ ਚਾਹੀਦਾ ਸੀਗਾ ਕਿ ਮੇਰੇ ਨਾਲ ਜਿਹੜਾ ਦਿਲਜੀਤ dosanjh ਦੇ ਨਾਲ ਗੱਲਬਾਤ ਹੋਈ, ਮੁਲਾਕਾਤ ਕੀਤੀ ਹੈ, ਤਾਂ ਇਸ ਤੇ ਵੀ ਕੋਈ ਨਾ ਕੋਈ ਉਹਨਾਂ ਦੇ ਵੱਲੋਂ ਹੱਲ ਕੱਢਣਾ ਚਾਹੀਦਾ ਸੀਗਾ?
ਬਿਲਕੁਲ, ਮੈਨੂੰ ਲੱਗਦਾ ਹੈ ਵੀ ਜਦੋਂ ਕਿ ਇੱਕ ਪੀਐਮ ਸਾਹਿਬ ਸਾਡੇ ਦਿਲਜੀਤ dosanjh ਨੂੰ ਮਿਲਦੇ ਨੇ, ਉਹ ਉਹਨਾਂ ਨੂੰ ਕਿਸੇ ਇਸ ਕਰਕੇ ਨਹੀਂ ਮਿਲਦੇ ਕਿ ਉਹ ਕੋਈ ਐਮਪੀ ਨੇ ਜਾਂ ਐਮਐਲਏ ਨੇ ਜਾਂ ਕੀ ਨੇ, ਉਹ ਉਹਨਾਂ ਨੂੰ ਇਸ ਲਈ ਮਿਲਦੇ ਨੇ ਕਿਉਂਕਿ ਉਹ ਅੱਜ ਦੀ ਡੇਟ ਦੇ ਵਿੱਚ ਏਸ਼ੀਆ ਦੇ ਵਿੱਚ ਨੰਬਰ ਵਨ ਸਿੰਗਰ ਦੇ ਤੌਰ ਤੋਂ ਜਦੋਂ ਉਹਨਾਂ ਨੂੰ ਅਵਾਰਡ ਦਿੱਤਾ ਜਾਂਦਾ ਹੈ ਤਾਂ ਉਹਦੇ ਰਿਲੇਟਡ ਉਹ ਮਿਲਦੇ ਨੇ। ਹੋ ਸਕਦਾ ਵੀ ਦਿਲਜੀਤ dosanjh ਨੇ ਗੱਲ ਕੀਤੀ ਹੋਵੇ, ਪਰ ਮੈਨੂੰ ਜੇ ਲੱਗਦਾ ਕਿ ਦਿਲਜੀਤ dosanjh ਜੀ ਨੇ ਗੱਲ ਕੀਤੀ ਹੈ ਤਾਂ ਪੀਐਮ ਸਾਹਿਬ ਨੂੰ ਜਿਹੜੀ ਉਹਨਾਂ ਦੀ ਮੰਗ ਨੂੰ ਵੀ ਮੁੱਦੇ ਮੱਦੇਨਜ਼ਰ ਰੱਖਦੇ ਹੋਏ, ਇੱਕ ਇਨਸਾਨ ਨੂੰ ਤੁਸੀਂ ਆਪ ਲੈਟਰ ਦੇ ਕੇ ਉਹਦੇ ਨਾਲ ਮੀਟਿੰਗ ਕਰ ਰਹੇ ਹੋ, ਫਿਰ ਉਹਦੀ ਫਿਲਮ ਦੇ ਉੱਤੇ ਤੁਸੀਂ ਸੈਂਸਰ ਬੋਰਡ ਨੂੰ ਕਹਿ ਸਕਦੇ ਆ।
ਹੂੰ
ਅੱਜ ਦੀ ਡੇਟ 'ਚ ਪੀਐਮ ਸਾਹਿਬ ਜੇਕਰ ਸੈਂਸਰ ਬੋਰਡ ਨੂੰ ਕਹਿਣ ਕਿ ਹਾਂ ਸਾਨੂੰ ਲੱਗਦਾ ਹੈ ਵੀ ਇਸ ਫਿਲਮ ਦੇ ਨਾਲ ਸਾਡੇ ਭਾਰਤ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਬਗਾਵਤ ਨਹੀਂ ਹੋਊਗੀ, ਕਿਸੇ ਤਰ੍ਹਾਂ ਦਾ ਕੋਈ ਮੈਂ ਕਹੂੰਗਾ ਕਿ ਰੌਲਾ ਰੱਪਾ ਨਹੀਂ ਹੋਊਗਾ, ਕਿ ਅਸੀਂ ਅਸੀਂ ਚਾਹੁੰਦੇ ਹਾਂ ਵੀ ਇਹ ਫਿਲਮ ਰਿਲੀਜ਼ ਹੋਵੇ, ਕਿਉਂਕਿ ਅਸੀਂ ਦਿਲਜੀਤ dosanjh ਨੂੰ ਇੱਕ ਨੰਬਰ ਵਨ ਜਿਹੜਾ ਏਸ਼ੀਆ ਦਾ ਸਿੰਗਰ ਮੰਨ ਕੇ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਹੈ, ਸਾਨੂੰ ਅਸੀਂ ਉਹਨਾਂ ਨਾਲ ਵਿਚਰੇ ਹਾਂ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਸਾਨੂੰ ਲੱਗਦਾ ਨਹੀਂ ਹੈਗਾ ਕਿ ਫਿਲਮ ਦੇ ਵਿੱਚ ਇੱਦਾਂ ਦਾ ਕੁਛ ਹੋਊਗਾ, ਤਾਂ ਸਭ ਕੁਛ ਹੋ ਸਕਦਾ ਹੈ, ਫਿਲਮ ਰਿਲੀਜ਼ ਹੋ ਸਕਦੀ ਹੈ ਇੰਡੀਆ ਦੇ ਵਿੱਚ ਵੀ।
ਹੂੰ ਹੂੰ ਹੂੰ।
ਕਿਉਂਕਿ ਉਹੀ ਫਿਲਮ ਜਦੋਂ ਅਦਰ ਕੰਟਰੀ ਦੇ ਵਿੱਚ ਰਿਲੀਜ਼ ਹੋ ਰਹੀ ਹੈ ਤਾਂ ਭਾਵ ਇਹੀ ਹੈ ਕਿ ਪੰਜਾਬ ਸਿਰਫ ਭਾਰਤ ਦੀ ਸਰਕਾਰ ਹੀ ਇਹ ਚੀਜ਼ ਚਾਹੁੰਦੀ ਹੈ ਕਿ ਫਿਲਮ ਨਾ ਰਿਲੀਜ਼ ਹੋਵੇ। ਸੋ ਮੈਂ ਤਾਂ ਇਹੀ ਚੀਜ਼ ਕਹਿੰਦਾ ਕਿ ਜੇਕਰ ਮਿਲੇ ਨੇ, ਮੁਲਾਕਾਤ ਕੀਤੀ ਹੈ, ਤੁਸੀਂ ਉਹਨਾਂ ਨੂੰ ਇੱਕ ਸਪੈਸ਼ਲ ਤੌਰ ਤੋਂ ਲੈਟਰ ਦੇ ਕੇ ਆਪਦੇ ਕੋਲ ਬੁਲਾਇਆ ਗਿਆ ਤਾਂ ਉਹਨਾਂ ਦੀ ਫਿਲਮ ਦੇ ਉੱਤੇ ਵੀ।
ਹਾਲਾਂਕਿ ਪੀਐਮ ਹਾਲਾਂਕਿ ਪੀਐਮ ਮੋਦੀ ਵੀਡੀਓਜ਼ ਦੇ ਵਿੱਚ ਜਦੋਂ ਆਪਾਂ ਵੀਡੀਓ ਦੇਖਦੇ, ਉਹਦੇ ਵਿੱਚ ਇਹ ਕਹਿੰਦੇ ਨੇ ਕਿ ਸਿੱਖਾਂ ਨੂੰ ਉਹ ਵਧੀਆ ਮੰਨਦੇ ਨੇ, ਜਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਕਿ ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ, ਹਾਲਾਂਕਿ ਉਹ ਗੁਰਦੁਆਰਾ ਸਾਹਿਬ ਵਿਖੇ ਵੀ ਨਤਮਸਤਕ ਹੁੰਦੇ ਆਪਾਂ ਦਿਖਾਈ ਦਿੰਦੇ ਨੇ, ਪਰ ਇੱਥੇ ਸਿੱਖਾਂ ਦੇ ਨਾਲ ਇੱਕ ਪਾਸੇ ਉਹ ਸਿੱਖਾਂ ਨੂੰ ਮੰਨ ਰਹੇ ਨੇ ਕਿ ਸਿੱਖੀ ਨੂੰ ਮੰਨ ਰਹੇ ਨੇ, ਸਿੱਖ ਧਰਮ ਦੀ ਮਤਲਬ ਕਿ ਆਪਣੇ ਆਪ ਨੂੰ ਵਧੀਆ ਮੰਨਦੇ ਨੇ ਹਨਾ, ਪਰ ਦੂਸਰੇ ਪਾਸੇ ਜਿਹੜੀ ਫਿਲਮ ਦਾ ਵਿਰੋਧ ਤਾਂ ਦੋਗਲਾਪਣ ਨਹੀਂ ਹੋ ਗਿਆ?
ਮੈਂ ਪ੍ਰਦੀਪ ਜੀ ਇਹੀ ਗੱਲ ਕਹੂੰਗਾ ਕਿ ਸਿੱਖਾਂ ਨੂੰ ਇਹ ਲੋਕ ਉਨਾ ਚਿਰ ਹੀ ਚੰਗਾ ਕਹਿੰਦੇ ਨੇ ਜਿੰਨਾ ਚਿਰ ਸਿੱਖ ਚੁੱਪਚਾਪ ਆਪਦਾ ਜਿਹੜਾ ਇਹ ਜ਼ੁਲਮ ਸਹੀ ਜਾਣ ਤੇ ਲੋਕਾਂ ਨੂੰ ਲੰਗਰ ਖਵਾਈ ਜਾਣ। ਸਾਡੇ ਜਿਹੜੇ ਮਤਲਬ ਕਿ ਜ਼ਿਆਦਾਤਰ ਸਿੱਖਾਂ ਦੀ ਜਿਹੜੀ ਪਹਿਚਾਣ ਆ ਲੋਕਾਂ ਦੇ ਵਿੱਚ ਇਹ ਚੀਜ਼ ਬਣਾਤੀ ਕਿ ਇਹ ਲੋਕ ਦਾਨੀ ਲੋਕ ਨੇ, ਇਹ ਲੋਕ ਲੰਗਰਾਂ ਦੇ ਲਾਉਂਦੇ ਨੇ, ਖੁੱਲ੍ਹਾ ਮਤਲਬ ਕਿ ਛਕਾਉਂਦੇ ਨੇ ਲੋਕਾਂ ਨੂੰ, ਹਨਾ।
ਹੂੰ ਹੂੰ
ਜਦ ਕਿ ਇੱਕ ਪਾਸੇ ਤਾਂ ਤੁਸੀਂ ਲੋਕਾਂ ਨੂੰ ਪਿਆਰ ਕਰਦੇ ਹੋ, ਸਿੱਖ ਧਰਮ ਨੂੰ ਪਿਆਰ ਕਰਦੇ ਹੋ, ਫਿਰ ਤੁਸੀਂ ਸਿੱਖਾਂ ਦੀ ਹੀ ਗੱਲ ਅੱਗੇ ਆਉਣ ਤੋਂ ਕਿਉਂ ਰੋਕਦੇ ਹੋ? ਇਹ ਮੈਂ ਕਹੂੰਗਾ ਵੀ ਦੋਹਰੀ ਨੀਤੀ ਹੈ, ਸਿਰਫ ਇੱਕ ਦਿਖਾਵੇ ਦੇ ਲਈ।
ਹੂੰ
ਕੁਛ ਚਿਹਰੇ, ਕੁਛ ਸਿੱਖਾਂ ਤੋਂ ਸਿਰਫ ਵੋਟਾਂ ਬਟੋਰਨ ਦੇ ਲਈ ਇਹ ਚੀਜ਼ ਨੂੰ ਮੈਂ ਕਹੂੰਗਾ ਵੀ ਵਰਤਿਆ ਜਾਂਦਾ ਹੈ।
ਹੂੰ।
ਜੇਕਰ ਅਸਲ ਸਿੱਖਾਂ ਦਾ ਦਰਦ ਉਹਨਾਂ ਨੂੰ ਹੋਵੇ ਤਾਂ ਉਸ ਬੰਦੀ ਸਿੰਘਾਂ ਨੂੰ ਰਿਹਾ ਕਿਉਂ ਨਹੀਂ ਕਰਦੇ? ਤਾਂ ਉਹ ਜਿਹੜੇ ਸਿੱਖਾਂ ਦੀ ਆਉਣ ਵਾਲੀ ਫਿਲਮਾਂ ਦੇ ਉੱਤੇ ਜਿਹੜੇ ਰੋਕ ਲਾ ਰਹੇ ਨੇ, ਉਹਨਾਂ ਦੇ ਉੱਤੇ ਰੋਕ ਕਿਉਂ ਲਾਉਂਦੇ ਨੇ? ਅਦਰ ਸਟੇਟ ਦੇ ਵਿੱਚ ਉਹ ਸਿੱਖਾਂ ਨੂੰ ਅੱਤਵਾਦੀ ਕਹਿ ਕੇ, ਖਾਲਿਸਤਾਨੀ ਕਹਿ ਕੇ ਉਹਨਾਂ ਦਾ ਅਪਮਾਨ ਕੀਤਾ ਜਾਂਦਾ ਹੈ, ਉਹਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ, ਤਾਂ ਉਹਨਾਂ ਲੋਕਾਂ ਦੇ ਉੱਤੇ ਐਕਸ਼ਨ ਕਿਉਂ ਨਹੀਂ ਕੀਤਾ ਜਾਂਦਾ?
ਹੂੰ।
ਜਦੋਂ ਕਿ ਜੋ ਸਿੱਖ ਕਿਸਾਨ ਆਪਦਾ ਪ੍ਰੋਟੈਸਟ ਕਰਦੇ ਨੇ, ਉਹਨਾਂ ਨੂੰ ਖਾਲਿਸਤਾਨੀ ਅੱਤਵਾਦੀ ਕਹਿ ਕੇ ਉਹਨਾਂ ਨੂੰ ਮਤਲਬ ਨਕਾਰ ਦਿੰਦੇ ਨੇ ਕਿ ਇਹ ਤਾਂ ਖਾਲਿਸਤਾਨੀ ਨੇ, ਇਹ ਤਾਂ ਅੱਤਵਾਦੀ ਨੇ। ਸੋ ਇਹ ਮੈਂ ਕਹੂੰਗਾ ਕਿ ਬੀਜੇਪੀ ਦੀ ਬਹੁਤ ਵੱਡੀ ਸਾਜ਼ਿਸ਼ ਹੈ।
ਹੂੰ।
ਇੱਕ ਪਾਸੇ ਕਹਿੰਦੇ ਵੀ ਤੁਹਾਨੂੰ ਪਿਆਰ ਕਰੀ ਜਾਣਾ ਤੇ ਦੂਜੇ ਪਾਸੇ ਤੁਹਾਡੀਆਂ ਜੜ੍ਹਾਂ ਵੱਢਣੀਆਂ, ਇਹ ਬੀਜੇਪੀ ਬਾਖੂਬੀ ਨਿਭਾ ਰਹੀ ਹੈ। ਤੇ ਮੈਨੂੰ ਲੱਗਦਾ ਹੈ ਵੀ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਸਿੱਖਾਂ ਦੇ ਲਈ ਆਉਣ ਵਾਲਾ ਸਮਾਂ ਹੈ ਜਿਹੜਾ ਉਹ ਕੋਈ ਬਹੁਤਾ ਚੰਗਾ ਨਹੀਂ ਹੋਊਗਾ।
ਜੀ, ਸੋ ਮਨਪ੍ਰੀਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ। ਸੋ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਫਿਲਮ ਇਹ ਰਿਲੀਜ਼ ਹੋਣੀ ਚਾਹੀਦੀ ਹੈ ਤੇ ਐਸਜੀਪੀਸੀ ਦੇ ਵੱਲੋਂ ਵੀ ਇਸ ਨੂੰ ਰਿਲੀਜ਼ ਕਰਨ ਦੇ ਲਈ ਜਿਹੜੀ ਆ ਅੱਗੇ ਆਉਣਾ ਚਾਹੀਦਾ ਹੈ ਪੰਜਾਬ ਪਚਾਨਵੇਂ ਨੂੰ। ਸੋ ਦੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਇਹ ਫਿਲਮ ਕਦੋਂ ਰਿਲੀਜ਼ ਹੋਏਗੀ, ਭਾਰਤ ਦੇ ਵਿੱਚ ਕਦੋਂ ਰਿਲੀਜ਼ ਹੋਏਗੀ ਤੇ diljit dosanjh ਦੇ ਜੋ ਮਸਲੇ ਨੇ ਇਸ ਫਿਲਮ ਨੂੰ ਲੈ ਕੇ ਕਦੋਂ ਮੁੱਕਣਗੇ, ਇਹ ਵੀ ਦੇਖਣ ਵਾਲੀ ਵੱਡੀ ਗੱਲ ਅਹਿਮ ਹੋਵੇਗੀ। ਸੋ ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।